ਭਾਜੀ ਮੇਰੀ ਗੱਲ ਭਾਜੀ ਮੇਰੀ ਗੱਲ ਨਹੀਂ ਸੁਣੀ ਭਾਜੀ।
ਸਾਨੂੰ ਪਤਾ ਭਾਜੀ ਹੋਣੀ ਆ ਗਏ, ਮੈਂ ਭਾਜੀ ਨੂੰ ਨਹੀਂ ਦੇਖਿਆ।
ਉਹ ਬਾਬਾ ਜੀ ਕੋਈ ਨਹੀਂ ਭਾਜੀ, ਅਸੀਂ ਦੁਖੀ ਹੋ ਕੇ ਆਏ ਯਾਰ।
ਮੈਂ ਕਿਹਾ ਭਾਜੀ ਹੁਣ ਬਸ ਕਰੋ ਫੇ ਹੁਣ।
ਮੈਡਮ ਨੂੰ ਚਾਹੀਦਾ, ਮੈਡਮ ਨੂੰ ਨਹੀਂ ਪਤਾ ਇੰਨੀ ਨੌਬਤ ਨਾ ਆਵੇ ਯਾਰ।
ਅਸੀਂ ਹੁਸ਼ਿਆਰਪੁਰੋਂ ਆਏ ਆ, ਉਦੋਂ ਗੱਲ ਕਰ ਹੁੰਦੀ ਮੈਡਮ, ਉਦੋਂ ਗੱਲ ਨਹੀਂ ਕੀਤੀ ਮੈਡਮ ਨੇ ਗੱਲ।
ਇਹ ਐਸਐਚਓ ਬਣ ਕੇ ਵੀ ਇਹ ਥੋੜੀ ਗੱਲ ਕਹਿੰਦੇ ਮੈਂ ਗੱਲ ਨਹੀਂ ਕਰਨੀ।
ਮੈਂ ਅਸੀਂ ਭੁੱਟੋ ਸਾਹਿਬ ਦੇ ਨਾਲੇ ਸੀਗੇ ਉਦੋਂ ਜਦੋਂ ਖਾਲੀ
ਉਹ ਗੱਲ ਸੁਣ, ਇੱਧਰ ਸਾਈਡ ਤੇ ਨਾ ਇਹਨਾਂ ਗੱਲ ਕਰਨ ਲੱਗਾ ਮੈਂ।
ਬਾਹਰ ਆਓਗੇ, ਬਾਹਰ ਆਓਗੇ, ਬਾਕੀ ਖੜ ਜਾਓ ਸਾਰੇ ਇੱਥੇ ਹੀ।
ਇੱਕ ਮਿੰਟ ਖਲੋ ਜਾ, ਖਲੋ ਜਾ।
ਕੌਣ ਹੈ ਵੀ?
ਨਹੀਂ ਸਾਹਿਬ ਆਪ ਤਾਂ ਆਏ ਨਹੀਂ।
ਉਹ ਬੀਨੂ ਬੀਨੂ
ਭਾਜੀ ਨਹੀਂ ਆਏ ਸਾਹਿਬ ਆਏ, ਮੈਂ ਤਾਂ ਕਰਕੇ
ਤੈਨੂੰ ਮੈਂ ਪਹਿਲਾਂ ਵੀ ਸਾਰੀ ਦੇਖੋ ਜੀ, ਸਾਰੇ ਕੰਮ ਹੋਊਗੀ ਨਾ। ਨਹੀਂ ਅੰਦਰ ਤਾਂ ਦੇਖੋ ਤੁਸੀਂ ਭਾਜੀ ਵੱਡੇ
ਚਾਰ ਫਾਈਲਾਂ ਜਿਹੜੀਆਂ ਪਹਿਲੀਆਂ ਪੱਲੇ ਉਹ ਇੱਕ ਮਿੰਟ, ਇੱਕ ਮਿੰਟ ਇਹਨਾਂ ਮੈਂ ਇੱਕ ਮਿੰਟ ਇਕੱਲਿਆਂ ਨਾਲ ਗੱਲ ਕਰਨਾ ਤੂੰ ਨਹੀਂ, ਇੱਧਰ ਸਾਈਡ ਤੇ ਆ, ਇੱਧਰ ਆ, ਇੱਧਰ ਆ, ਇੱਧਰ ਆ ਮਾੜਾ ਜਿਹਾ, ਤੂੰ ਭਰਾ ਆਪਣਾ ਗੱਲ ਸੁਣ।
ਉਹ ਨਹੀਂ ਨਹੀਂ, ਮੇਰੀ ਮੇਰੀ ਬੇਨਤੀ ਭਾਜੀ ਮੇਰੀ ਉਹ ਹਾਂਜੀ, ਉਹ ਨਹੀਂ ਨਹੀਂ ਕੋਈ ਨਹੀਂ ਸਰ, ਉਹ ਜੀ ਵਾਧੂ ਨਹੀਂ। ਮੈਂ ਕਿਹਾ ਯਾਰ ਇਹਨਾਂ ਨੂੰ ਕੋਈ ਵੱਢ ਟੁੱਕ ਕਰ ਜਵੇ, ਥਾਣੇ ਆਣਾ ਬੰਦਿਆਂ ਨੇ, ਹੋਰ ਕਿੱਥੇ ਆਉਣਾ ਜੀ
ਆਪਾਂ ਬਹਿ ਕੇ ਦੇਖ, ਮੈਡਮ ਨੂੰ ਵੀ ਸਮਝਾਵਾਂਗੇ, ਆਪਾਂ ਬਹਿ ਕੇ ਗੱਲ।
ਸਰ। ਉਹ
ਹਾਂ ਤਾਂ ਸਹੀ, ਬਹਿ ਕੇ ਗੱਲ ਹੋਊਗੀ, ਟੇਬਲ ਟਾਕ ਤਾਂ ਹੀ ਹੋਊਗੀ।
ਮੇਰੀ ਮੇਰੀ ਬੇਨਤੀ ਸੁਣਿਓ। ਹਾਂਜੀ, ਨਹੀਂ ਅਸੀਂ ਕੋਈ ਨਹੀਂ ਤੁਹਾਡਾ ਉਹ ਮੇਰੀ ਮੇਰੀ ਬੇਨਤੀ ਤਾਂ ਸੁਣੋ।
ਮੈਂ ਤਾਂ ਹੀ ਆਇਆ, ਮੈਨੂੰ ਦੱਸਿਆ ਭੁੰਨੋ ਬੈਠਾ, ਮੈਂ ਨਾਲ ਹੀ ਸਾਰੇ ਕੰਮ, ਮੈਂ ਕਿਹਾ ਉਧਰ ਨੂੰ ਕਰ ਜਾਣਾ ਭੁੰਨੋ ਨੂੰ, ਮੈਂ ਕਿਹਾ ਮੈਂ
ਨਹੀਂ ਨਹੀਂ ਸਰ, ਉਹ ਅਸੀਂ ਭਾਜੀ ਹੁਸ਼ਿਆਰਪੁਰ ਕਿਸੇ ਫੰਕਸ਼ਨ ਤੇ ਸੀ, ਉੱਥੋਂ ਸਾਨੂੰ ਮਜਬੂਰੀ ਦੇ ਵਿੱਚ ਆਉਣਾ ਪਿਆ। ਜੇ ਮੈਡਮ ਮੈਡਮ ਦਾ ਕੋਈ ਅਖਲਾਕੀ ਫਰਕ ਨਹੀਂ ਹੈਗਾ। ਮੈਂ ਅੰਬੇਡਕਰ ਸੈਨਾ ਦਾ ਪੰਜਾਬ ਦਾ ਜਨਰਲ ਸਕੱਤਰ ਹਾਂ ਜੀ, ਤੇ ਇਹ ਕਹਿੰਦੇ ਮੈਂ ਗੱਲ ਨਹੀਂ ਕਰਨੀ।
ਆਪਾਂ ਮੈਂ ਮੇਰੀ ਗੱਲ ਸੁਣ, ਮੇਰੀ ਗੱਲ, ਮੈਂ ਵੀ ਇੱਕ ਮਾਰਨਾ ਆਇਆ
ਕਿੱਥੇ ਇਦਾਂ ਦੇ ਐਟੀਟਿਊਡ ਲੈ ਕੇ ਆਪਾਂ ਕਿੱਥੇ ਜਾਵਾਂਗੇ ਜੀ? ਤੇ ਇਹ ਬੰਦੇ ਜੇ ਇਦਾਂ ਦੇ ਫਿਰ ਆਕੜ ਖੋਰਿਆਂ ਦਾ ਅਸੀਂ ਕੀ ਕਰਾਂਗੇ, ਦੱਸੋ ਫਿਰ ਮੈਨੂੰ ਨਾ।
ਆਪਾਂ, ਮੈਂ ਕਿਹਾ ਮਾਰਨਿੰਗ 'ਚ ਗੱਲ ਕਰ ਲਾਂਗੇ, ਡਿਪਟੀ ਸਾਹਿਬ ਨੂੰ ਬੁਲਾ ਲਾਂਗੇ, ਹੋਰ ਦੱਸ। ਆਪਾਂ ਮਾਰਨਿੰਗ 'ਚ ਗੱਲ ਕਰ ਲਾਂਗੇ, ਡਿਪਟੀ ਸਾਹਿਬ ਨਾਲ ਵੀ ਅੱਗੇ ਬੋਟੀ ਹੋਈ ਗੱਲ ਕਰਾ
ਨਹੀਂ ਕੋਈ ਨਹੀਂ ਸਰ, ਸਾਡੀ ਤੁਹਾਡੇ ਨਾਲ ਗੱਲ ਹੋ ਗਈ ਹੈ। ਮੁੰਡਾ ਅੰਦਰ ਜਾਊਗਾ, ਉਹਨੂੰ ਬਾਈਕ ਦੇ ਦਿਓ। ਬਾਈਕ ਦਾ ਵੀ ਨਹੀਂ ਇਸ਼ੂ, ਅਸੀਂ ਤਾਂ ਕਹਿੰਦੇ
ਦੇ ਦੋ ਇਹ ਮੋਟਰਸਾਈਕਲ
ਲੈ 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 ਮਰਵਾ ਦੇ, ਮਰਵਾ ਦੇ ਫਿਰ ਮੁੰਡੇ ਦੇ।
ਜੇ ਕੋ ਉਹਦਾ ਨਹੀਂ ਕੋਈ ਕਾਗਜ਼ ਪੱਤਰ ਪੂਰਾ, ਉਹਨੂੰ ਬੌਂਡ ਕਰੋ, ਪਰ ਗਲਤ ਆ ਕੰਮ ਅਸੀਂ ਅੰਦਰ ਨਹੀਂ ਜਾਣਾ ਜੀ, ਤੁਸੀਂ ਆ ਗਏ ਬਸ।
ਮਰਵਾ ਸਾਹਿਬ, ਮੈਂ ਸੌਰੀ ਦੇਖਿਆ ਯਾਰ।
ਸੁਖਵਿੰਦਰ ਭਾਜੀ ਹੈਗੇ ਸਾਰੇ।
ਯਾਰ ਗੱਲ ਹੋਦਾ ਐਸਐਚਓ ਸਾਹਿਬ ਨਾਲ ਗੱਲ ਹੋਦਾ ਨਹੀਂ।
ਠੀਕ ਹੈ, ਜਦ ਮੈਂ ਕਿਹਾ ਮੈਂ ਤੁਹਾਨੂੰ ਗਰੰਟੀ ਦਿੰਦਾ ਮੋਟਰਸਾਈਕਲ ਦੇ ਦੋ।
ਸੁਖਵਿੰਦਰ ਭਾਜੀ ਕੋਈ ਨਹੀਂ ਨਹੀਂ ਹਾਂਜੀ
ਉਹਦੇ ਨਾਲ।
ਵੀਰੂ ਦੀ ਸਾਈਡ ਤੇ ਹੋ ਜਾਓ, ਕਰ ਦੋ ਸਾਈਡ ਤੇ
ਆਪਾਂ ਸਵੇਰੇ, ਆਪਾਂ ਸਵੇਰੇ ਬਹਿ ਕੇ ਗੱਲ ਕਰਾਂਗੇ।
ਭਾਜੀ ਮੇਰੀ ਬੇਨਤੀ ਸੁਣੋ, ਮੋਟਰਸਾਈਕਲ ਦੇ ਮਗਰ ਇਲਜ਼ਾਮ ਲਾਣੇ ਖਰੇ ਨਹੀਂ ਲੱਗਦੇ ਨਾ। ਅਸੀਂ ਮੋਟਰਸਾਈਕਲ ਦੇ ਮਗਰ ਲਾਇਆ, ਉਹ ਜਿਹੜਾ ਮੈਡਮ ਦਾ ਐਟੀਟਿਊਡ ਆ ਨਾ, ਉਹਦੇ ਕਰਕੇ ਸਾਨੂੰ ਇਹ ਨੌਬਤ ਆਉਣੀ ਪਈ ਆ। ਮੋਟਰਸਾਈਕਲ ਦੀ ਜਗ੍ਹਾ ਚਾਹੇ ਗੱਡੀ ਹੁੰਦੀ।
ਕਾਰਨ ਪੈ ਗਿਆ ਲ- ਹੋ ਗਿਆ ਕਿ ਜਿਹੜਾ ਤੁਹਾਨੂੰ ਜਾਮ ਲਾਣਾ ਪੈ ਗਿਆ mahilpur ਥਾਣੇ ਦੇ ਅੱਗੇ?
ਹਾਂਜੀ, ਸਭ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਮਜਬੂਰੀ ਦੇ ਵਿੱਚ ਇੱਥੇ mahilpur ਥਾਣੇ ਦੇ ਬਾਹਰ ਆਪਣੇ ਸਾਥੀਆਂ ਦੇ ਸਮੇਤ ਅੰਬੇਡਕਰ ਸੈਨਾ ਪੰਜਾਬ ਦੀ ਅਗਵਾਈ ਦੇ ਵਿੱਚ ਧਰਨਾ ਦੇਣਾ ਪਿਆ। ਉਹ ਧਰਨੇ ਦਾ ਕਾਰਨ ਇਹ ਹੈ ਵੀ ਇੱਥੇ ਜਿਹੜੀ ਮੈਡਮ ਆਈ ਆ ਆਪਣੇ ਰਮਨ ਰਮਨਪ੍ਰੀਤ ਕੌਰ ਜੀ, ਐਸਐਚਓ ਹੈਗੇ ਆ, ਜੋ ਮੈਨੂੰ ਲੱਗਦਾ ਐਡੀਸ਼ਨਲ ਐਸਐਚਓ ਆ, ਐਸਐਚਓ ਸਾਹਿਬ ਛੁੱਟੀ ਤੇ ਗਏ ਆ, ਤੇ ਉਹ ਉਹਨਾਂ ਦਾ ਜਿਹੜਾ ਰਵੱਈਆ ਆ ਲੋਕਾਂ ਦੇ ਨਾਲ ਬੜਾ ਅਭੱਦਰ ਰਵੱਈਆ ਆ। ਉਹ ਮੌਕੇ ਦੇ ਅਫਸਰ ਆ, ਉਹ ਕਿਸੇ ਦੇ ਨਾਲ ਫੋਨ ਤੇ ਗੱਲ ਕਰਨਾ ਨਾ ਆਪਣਾ ਅਧਿਕਾਰ ਨਹੀਂ ਸਮਝਦੇ। ਤੇ ਸਾਡੇ ਕਿਸੇ ਸਾਥੀ ਨੂੰ ਉਹਨਾਂ ਨੇ ਜਿਮ ਤੋਂ ਆ ਰਹੇ ਸੀ, ਉਹਨਾਂ ਨੂੰ ਮੋਟਰਸਾਈਕਲ ਦੇ ਬਾਬਤ ਰੋਕਿਆ। ਉਹਨਾਂ ਦੇ ਕੋਲ ਉਹਨਾਂ ਦੇ ਡਾਕੂਮੈਂਟ ਵੀ ਸੀਗੇ। ਜਦੋਂ ਉਹਨਾਂ ਨੂੰ ਕਿਹਾ ਵੀ ਮੇਰੀ ਗੱਲ ਕਰਵਾਓ ਤਾਂ ਉਹਨਾਂ ਨੇ ਮੈਡਮ ਨੇ ਗੱਲ ਨਹੀਂ ਕੀਤੀ। ਕਹਿੰਦੇ ਵੀ ਮੈਂ ਗੱਲ ਕਰਨ ਲਈ ਥੋੜ੍ਹੀ ਇੱਥੇ ਐਸਐਚਓ ਲੱਗੀ ਹਾਂ। ਤਾਂ ਫਿਰ ਇਹ ਕਿਸ ਕੰਮ ਲਈ ਲੱਗੇ ਆ? ਜੇ ਇਹ public ਸਰਵੈਂਟ ਆ, ਲੋਕਾਂ ਦੇ ਨੌਕਰ ਵਾ, ਜੇ ਇਹ ਆਪਣੀ ਅਫਸਰਸ਼ਾਹੀ ਦਾ ਜਿਹੜਾ ਇਦਾਂ ਦਾ ਰੌਬ ਜਤਾਉਗੇ ਤਾਂ ਫਿਰ ਉਹ ਅੰਬੇਡਕਰ ਸੈਨਾ ਇਹਨਾਂ ਦੀਆਂ ਜਿਹੜੀ ਤਾਨਾਸ਼ਾਹੀ ਦਾ ਜਿਹੜਾ ਰਵੱਈਆ ਆ, ਸਾਨੂੰ ਅਚਨਚੇਤ ਧਰਨਾ ਪ੍ਰਦਰਸ਼ਨ ਕਰਨਾ ਪਿਆ। ਇੱਕ ਜਾਂ ਦੋ ਦਿਨ ਦੇ ਵਿੱਚ ਜਿਹੜਾ ਵੱਡੇ ਲੈਵਲ ਤੇ ਅਸੀਂ protest ਕਰਕੇ ਇਹ ਮੈਡਮ ਨੂੰ ਜਦ ਤੱਕ ਇੱਥੋਂ mahilpur ਤੋਂ ਬਦਲਦੇ ਨਹੀਂ ਹੈਗੇ ਤਾਂ ਉਦੋਂ ਤੱਕ ਜਿਹੜਾ ਅੰਬੇਡਕਰ ਸੈਨਾ ਪੰਜਾਬ ਦਾ ਸੰਘਰਸ਼ ਆ ਉਹ ਜਾਰੀ ਰਹੂਗਾ।
ਭਾਜੀ, ਕੀ ਲੱਗਦਾ, ਇੱਕ ਪਾਸੇ ਦੁਕਾਨਦਾਰਾਂ ਦੇ ਜਿਹੜੇ ਘਰ ਦੇ ਮੋਹਰਿਓ ਜਾਂ ਦੁਕਾਨਾਂ ਦੇ ਮੋਹਰਿਓ ਵੀ ਸਮਾਨ ਜਿਹੜਾ ਚੋਰੀ ਹੋ ਰਿਹਾ, ਇੱਕ ਪਾਸੇ ਜਿਹੜੇ ਜਿਨ੍ਹਾਂ ਦੇ ਕਾਗਜ਼ ਪੂਰੇ ਉਹਨਾਂ ਨੂੰ ਘੇਰਿਆ ਜਾ ਰਿਹਾ ਵਾ, ਬਿਨਾਂ ਕਾਗਜ਼ ਵਾਲਿਆਂ ਨੂੰ ਪੁੱਛਿਆ ਨਹੀਂ ਜਾ ਰਿਹਾ, ਬੁਲਟ ਦੇ ਪਟਾਕੇ ਵੱਜਦੇ ਆ, ਹੌਰਨ ਵੱਡੇ ਵੱਡੇ ਲਾ ਕੇ ਘੁੰਮਦੇ ਆ, ਉਹਨਾਂ ਦੇ ਚਲਾਨ ਨਹੀਂ ਹੋ ਰਹੇ।
ਦੇਖੋ, ਇਹ police ਦੀ ਜਿਹੜੀ ਮੋਰਲ ਡਿਊਟੀ ਬਣਦੀ ਆ, ਸਾਡਾ ਵੀ ਆਮ ਨਾਗਰਿਕਾਂ ਦਾ ਸਹਿਯੋਗ ਬਣਦਾ ਵੀ police ਦਾ ਅਸੀਂ ਸਹਿਯੋਗ ਕਰੀਏ। ਅਸੀਂ ਇਹਨਾਂ ਦੇ ਕੋਈ ਕਾਰਵਾਈ ਦੇ ਵਿੱਚ ਵਾਧਾ ਨਹੀਂ ਪਾਉਂਦੇ। ਅਸੀਂ ਕਹਿੰਦੇ ਰੋਜ਼ ਅਸੀਂ ਸਮਾਂ ਕਹਿੰਦੇ ਕੋਲ ਕੱਲ੍ਹ ਨੂੰ ਖੜ ਕੇ ਹਰ ਇੱਕ ਵਹੀਕਲ ਦੀ ਚੈਕਿੰਗ ਕਰਨ। ਅਸੀਂ ਤਾਂ ਕਹਿੰਦੇ ਆ ਵੀ ਉਹ ਡਿਸਪਲਿਨ ਦੇ ਵਿੱਚ ਤੇ ਬਿਨਾਂ ਕਿਸੇ ਭੇਦਭਾਵ ਤੋਂ ਕਰਨੀ ਚਾਹੀਦੀ ਆ।